ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ। ਜੀ ਹਾਂ, ਮਾਤਾ ਰਾਣੀ ਦੇ ਨਵਰਾਤਿਆਂ ਦੇ ਦਿਨ ਸ਼ੁਰੂ ਹੋ ਚੁੱਕੇ ਹਨ ਤੇ ਪਤਾ ਨਹੀਂ ਮਾਤਾ ਰਾਣੀ ਕਿਹਨੂੰ ਚਿੱਠੀ ਪਾ ਕੇ ਕਦੋਂ ਬੁਲਾ ਲਵੇ। ਇਹਨਾਂ ਨਵਰਾਤਿਆਂ ਦੇ ਵਿੱਚ ਜਿੱਥੇ ਮਾਤਾ ਰਾਣੀ ਦਾ ਆਸ਼ੀਰਵਾਦ ਲੈਣ ਲਈ ਲੋਕ ਵੱਖ-ਵੱਖ ਮੰਦਰਾਂ ਵਿੱਚ ਜਾਂਦੇ ਹਨ, ਉੱਥੇ ਹੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਅਜਿਹੇ ਮੰਦਰਾਂ ਦੇ ਦਰਸ਼ਨ ਕਰਾਵਾਂਗੇ ਜਿਨ੍ਹਾਂ ਨੂੰ ਬਹੁਤ ਘੱਟ ਲੋਕ ਜਾਣਦੇ ਹਨ, ਜਾਂ ਫਿਰ ਅਜਿਹੇ ਮੰਦਰ ਜਿਨ੍ਹਾਂ ਦੇ ਇਤਿਹਾਸ ਬਾਰੇ ਲੋਕਾਂ ਨੂੰ ਜਾਣਕਾਰੀ ਨਹੀਂ ਹੈ। ਅਸੀਂ ਇਸ ਤਰ੍ਹਾਂ ਦੇ ਹੀ ਮੰਦਰ ਤੁਹਾਨੂੰ ਅੱਜ ਆਪਣੇ ਚੈਨਲ ਰਾਹੀਂ ਦਿਖਾਵਾਂਗੇ। ਪਹਿਲੇ ਨਵਰਾਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਜ਼ਿਲ੍ਹੇ ਦੇ ਸ਼ਹਿਰ ਰਾਮਪੁਰਾ ਫੂਲ ਦੇ ਫੂਲ ਟਾਊਨ ਸਥਿਤ mata mehtav kour ਜੀ ਦਾ ਮੰਦਿਰ। ਇਹ ਮੰਦਿਰ ਕੁਝ ਸਾਲ ਪਹਿਲਾਂ ਹੀ ਹੋਂਦ ਵਿੱਚ ਆਇਆ ਹੈ। ਬੇਸ਼ੱਕ ਇੱਥੇ ਮਾਤਾ ਮਹਿਤਾਬ ਕੌਰ ਦੀ ਮਟੀ ਬਣੀ ਹੋਈ ਸੀ, ਜਿੱਥੇ ਕਿ ਬਹੁਤ ਅਰਸਿਆਂ ਤੋਂ ਪੂਜਾ ਅਰਚਨਾ ਹੁੰਦੀ ਸੀ। ਜੋ ਇਹਨਾਂ ਦੀ ਇਹ ਕੁੱਲ ਦੇਵੀ ਹੈ, ਉਹਨਾਂ ਵੱਲੋਂ ਲੰਮੇ ਸਮੇਂ ਤੋਂ ਇਸ ਦੀ ਪੂਜਾ ਅਰਚਨਾ ਕੀਤੀ ਜਾਂਦੀ ਸੀ, ਪਰੰਤੂ ਕੁਝ ਸਾਲ ਪਹਿਲਾਂ ਹੀ ਇੱਥੇ ਇੱਕ ਮੰਦਿਰ ਦਾ ਨਿਰਮਾਣ ਕੀਤਾ ਗਿਆ ਹੈ। ਬਹੁਤ ਹੀ ਭਵਿਆਸ਼ਾਲੀ ਇਹ ਮੰਦਿਰ ਹੈ, ਜਿਸ ਵਿੱਚ ਮਾਤਾ ਰਾਣੀ ਦੇ ਸਾਰੇ ਹੀ ਸਰੂਪ ਬਿਰਾਜਮਾਨ ਹਨ ਤੇ ਉਸ ਤੋਂ ਇਲਾਵਾ ਸ਼ਿਵ ਮੰਦਿਰ ਸਮੇਤ ਹੋਰ ਦੇਵੀ ਦੇਵਤਿਆਂ ਦੇ ਵੀ ਮੰਦਿਰ ਹਨ। ਇਸ ਮੰਦਿਰ ਵੱਲੋਂ ਪਹਿਲੇ ਨਵਰਾਤੇ, ਮਾਤਾ ਰਾਣੀ ਦੇ ਪਹਿਲੇ ਨਵਰਾਤੇ ਕਰੀਬ ਇੱਕ ਸੌ ਇਕਵੰਜਾ ਕਰੀਬ ਇੱਕ ਸੌ ਇਕਵੰਜਾ ਮਾਤਾ ਰਾਣੀ ਦੀ ਅਖੰਡ ਜੋਤ ਜਗਵਾਈ ਗਈ ਹੈ, ਜੋ ਕਿ ਵੱਖ-ਵੱਖ ਭਗਤਾਂ ਵੱਲੋਂ ਆਪਣੇ ਨਾਮ ਦੀ ਜੋਤ ਜਗਾ ਕੇ ਇਸ ਮੰਦਿਰ ਵਿੱਚ ਸਥਾਪਿਤ ਕੀਤੀ ਗਈ ਹੈ, ਜਿਹੜੀ ਕਿ ਲਗਾਤਾਰ ਨੌ ਦਿਨ ਚੱਲਦੀ ਰਹੇਗੀ ਅਤੇ ਨੌਵੇਂ ਦਿਨ ਨਵਰਾਤਰੀ ਵਾਲੇ ਦਿਨ ਪੂਜਾ ਅਰਚਨਾ ਕਰਨਾ ਕਰਨ ਤੋਂ ਬਾਅਦ ਕੰਜਕ ਪੂਜਨ ਕੀਤਾ ਜਾਵੇਗਾ ਅਤੇ ਭੰਡਾਰਾ ਅਤੁੱਟ ਵਰਤਿਆ ਜਾਵੇਗਾ। ਇਸ ਮੰਦਿਰ ਦੀ ਹੋਰ ਕੀ ਹੈ ਖਾਸੀਅਤ, ਕਿਵੇਂ ਇਹ ਮੰਦਿਰ ਹੋਂਦ ਵਿੱਚ ਆਇਆ, ਇਸ ਪ੍ਰਤੀ ਜਾਣਕਾਰੀ ਲੈਂਦੇ ਹਾਂ। ਮਿਲਦੇ ਹਾਂ ਮੰਦਿਰ ਦੀ ਪ੍ਰਬੰਧਕ ਕਮੇਟੀ, ਇੱਥੋਂ ਦੇ ਪੁਜਾਰੀ ਜੀ ਨਾਲ ਤੇ ਗੱਲਬਾਤ ਕਰਕੇ ਜਾਣਦੇ ਹਾਂ ਵੀ ਕੀ ਹੈ ਇਸ ਮੰਦਿਰ ਦੀ ਖਾਸੀਅਤ। ਹਿੰਮਤ ਬੰਸਲ ਜੀ, ਇਹ ਮੰਦਿਰ ਸੰਬੰਧੀ ਕੀ ਜਾਣਕਾਰੀ ਹੈ ਵੀ ਇਹ ਕਦੋਂ ਹੋਂਦ ਦੇ ਵਿੱਚ ਆਇਆ ਤੇ ਕਿਸ ਕਿਸ ਦੇਵੀ ਦਾ ਦੇਵਤੇ ਦਾ ਇੱਥੇ ਵਾਸ ਆ?
ਇਹ ਮੰਦਿਰ ਜੀ ਸਾਡਾ ਪ੍ਰਾਚੀਨ ਮੰਦਿਰ ਹੈਗਾ। ਅਸੀਂ ਸਾਡੇ ਪਰਿਵਾਰ ਦੇ ਲੋਕ ਅਸੀਂ ਬਰਨਾਲੇ ਤੋਂ ਹੈਗੇ ਹਾਂ। ਇੱਥੋਂ ਮਾਈ ਰਾਣੀ ਦੀ ਇਹ ਪ੍ਰਾਚੀਨ ਮੱਟੀ ਹੈਗੀ ਹੈ। ਇਹ ਜਿਹੜੀ ਸਾਡੀ ਮਾਤਾ ਰਾਣੀ ਹੈ, ਇਹ ਦਿਓਲਾਂ ਦੀ ਲੜਕੀ ਹੈ ਔਰ ਜੁਗਾਂ ਜੁਗਾਂ ਤੋਂ ਇੱਥੇ ਵਾਸ ਕਰ ਰਹੀ ਹੈ। ਸੰਨ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਥੇ ਇੱਕ ਜ਼ਿਮੀਂਦਾਰ ਪਰਿਵਾਰ ਨੇ ਇਹਦੇ ਦਰਵਾਜ਼ੇ ਬੰਦ ਕਰ ਦਿੱਤੇ ਸੀ। ਉਸ ਵੇਲੇ ਮਾਤਾ ਰਾਣੀ ਮਹਿਤਾਬ ਕੌਰ ਨੇ ਸਾਨੂੰ ਸੁਪਨ ਦੇ ਵਿੱਚ ਆ ਕੇ ਆਵਾਜ਼ ਦਿੱਤੀ ਕਿ ਤੁਸੀਂ ਇਹ ਜਗ੍ਹਾ ਨੂੰ ਖਰੀਦ ਲਓ। ਤਾਂ ਸਾਨੂੰ ਨਹੀਂ ਸਮਝ ਆਈ ਕਿ ਅਸੀਂ ਕਿਹੜੀ ਜਗ੍ਹਾ ਖਰੀਦਣੀ ਹੈ। ਮਾਈ ਰਾਣੀ ਆਪਣੇ ਆਪ ਸਾਨੂੰ ਇੱਥੇ ਲੈ ਕੇ ਆ ਗਈ। ਆਂਦੇ ਅਸੀਂ ਪਹਿਲਾਂ ਵੀ ਸੀਗੇ ਇੱਥੇ, ਪਰ ਇਹ ਜਗ੍ਹਾ ਦੇ ਬਾਰੇ ਸਾਨੂੰ ਪਤਾ ਨਹੀਂ ਸੀ ਕਿ ਬੰਦ ਹੋ ਚੁੱਕਿਆ ਹੈ। ਔਰ ਇੱਥੇ ਜਦੋਂ ਅਸੀਂ ਆਏ ਤਾਂ ਸਾਨੂੰ ਮਾਤਾ ਰਾਣੀ ਮਹਿਤਾਬ ਕੌਰ ਦੀ ਅਸੀਮ ਕਿਰਪਾ ਦੇ ਨਾਲ ਉਹਨੇ ਸਾਨੂੰ ਕਿਹਾ ਵੀ ਤੁਸੀਂ ਆਓ, ਬੰਦਾ ਜ- ਵੀ ਜਗ੍ਹਾ ਵੇਚਣ ਨੂੰ ਤਿਆਰ ਬੈਠਾ ਹੈ। ਜਿਸ ਪਾਵਨ ਭੂਮੀ ਦੇ ਉੱਤੇ ਇਸ ਵੇਲੇ ਅਸੀਂ ਬੈਠੇ ਹੈਗੇ ਹਾਂ, ਇਹ ਜਗ੍ਹਾ ਜਦੋਂ ਅਸੀਂ ਇੱਥੇ ਖਰੀਦਣ ਲਈ ਆਏ ਤਾਂ ਉਸ ਬੰਦੇ ਨੇ ਸਾਡੇ ਕੋਲੋਂ ਸਾਢੇ ਸੋਲਾਂ ਲੱਖ ਰੁਪਈਆ ਇਹਦੀ ਡਿਮਾਂਡ ਕੀਤੀ।
ਅਸੀਂ ਤਾਂ ਕਮਲੇ ਹੋਏ ਮਾਈ ਰਾਣੀ ਦੇ ਦੀਵਾਨੇ, ਸਾਢੇ ਸੋਲਾਂ ਕੀ ਸਾਢੇ ਸੋਲਾਂ ਕਰੋੜ ਮੰਗ ਲੈਂਦਾ, ਉਹ ਵੀ ਦੇ ਦਿੰਦੇ। ਮਾਈ ਰਾਣੀ ਨੇ ਆਵਾਜ਼ ਦਿੱਤੀ ਸਾਢੇ ਅੱਠ ਲੱਖ। ਦਲਾਲ ਸਾਡੇ ਕੋਲੋਂ ਕਹਿੰਦਾ ਜੀ ਉਹ ਤਾਂ ਘੱਟ ਦਿੰਦਾ ਨਹੀਂ ਹੈਗਾ। ਅਸੀਂ ਕਿਹਾ ਵੀ ਕਿੰਨੇ ਦਿੰਦਾ, ਓਨੇ ਚ ਲੈ ਲਾ। ਉਹ ਕਹਿੰਦਾ ਸਾਢੇ ਗਿਆਰਾਂ ਲੱਖ ਰੁਪਏ ਦੀ ਇਹ ਜਗ੍ਹਾ ਮਿਲੂਗੀ। ਮੈਂ ਉਹਨੂੰ ਕਿਹਾ ਵੀ ਆਹ ਲੈ ਪੰਜਾਹ ਹਜ਼ਾਰ ਦੀ ਗੁੱਟੀ, ਤੂੰ ਸਾਢੇ ਗਿਆਰਾਂ ਲੱਖ ਚ ਲਿਆ। ਇੰਨੇ ਨੂੰ ਮੇਰੇ ਬ੍ਰਦਰ ਦਾ ਦਿੱਲੀ ਤੋਂ ਫੋਨ ਆਉਂਦਾ ਹੈ, ਉਹ ਕਹਿੰਦੇ ਕਿ ਮਾਈ ਰਾਣੀ ਨੇ ਸਾਢੇ ਅੱਠ ਲੱਖ ਚ ਜਗ੍ਹਾ ਦਵਾਤੀ ਭਗਤ ਜੀ, ਵਧਾਈਆਂ ਹੋਣ। ਮੈਂ ਉਹਨਾਂ ਨੂੰ ਕੁਝ ਦੱਸਿਆ ਹੀ ਨਹੀਂ ਕਿ ਮੇਰੇ ਨਾਲ ਤਾਂ ਸਾਢੇ ਗਿਆਰਾਂ ਲੱਖ ਦੀ ਸਾਈ ਚਲੀ ਗਈ। ਇੰਨੇ ਨੂੰ ਮੈਂ, ਮੇਰੀ ਪਤਨੀ, ਮੇਰੀ ਬੇਟੀ ਇੱਥੇ ਅਸੀਂ ਬੈਠੇ ਸੀਗੇ। ਦਲਾਲ ਛਾਲਾਂ ਮਾਰਦਾ ਆਇਆ, ਕਹਿੰਦਾ ਜੀ ਕਮਾਲ ਹੋ ਗਿਆ, ਇਹ ਜਗ੍ਹਾ ਸਾਢੇ ਅੱਠ ਲੱਖ 'ਚ ਹੀ ਮਿਲ ਗਈ। ਅਸੀਂ ਉਹਨੂੰ ਪੁੱਛਿਆ ਵੀ ਇਹ ਕਿਵੇਂ ਮਿਲ ਗਈ? ਉਹ ਕਹਿੰਦਾ ਮੈਨੂੰ ਨਹੀਂ ਪਤਾ ਕੀ ਹੋਇਆ, ਮੈਂ ਉਹਦੇ ਮੂਹਰੇ ਇਸ ਤਰ੍ਹਾਂ ਗੁੱਟੀ ਸਿੱਟੀ, ਸਾਢੇ ਅੱਠ ਹਾਂ ਕਿ ਨਾ, ਉਹਨੇ ਫਟਾਫਟ ਪੈਸੇ ਚੱਕ ਲਏ। ਇਹ ਜਗ੍ਹਾ ਸਾਨੂੰ ਮਿਲ ਗਈ। ਇਹ ਬੈ ਦੀ ਜਗ੍ਹਾ ਸੀਗੀ ਜਿਹਦੀ ਰਜਿਸਟਰੀ ਨਹੀਂ ਹੁੰਦੀ ਸੀ। ਔਰ ਉਸ ਤੋਂ ਬਾਅਦ ਮਾਤਾ ਰਾਣੀ ਦੀ ਅਸੀਮ ਕਿਰਪਾ ਦੇਖੋ, ਅਸੀਂ ਜਦੋਂ ਰਜਿਸਟਰੀ ਕਰਾਉਣ ਲਈ ਗਏ, ਤਹਿਸੀਲਦਾਰ ਨੇ ਰਜਿਸਟਰੀ ਕਰਾਉਣ ਨੂੰ ਮਨਾ ਕਰਤਾ। ਫਿਰ ਉਹਦੇ ਅੰਦਰ ਮਾਤਾ ਰਾਣੀ ਦੀ ਐਸੀ ਕੁਛ ਜਾਗਰਤੀ ਹੋਈ, ਉਹ ਕਹਿੰਦਾ ਨਹੀਂ ਜੀ, ਤੁਸੀਂ ਆਪਣੀ ਰਜਿਸਟਰੀ ਕਰਵਾ ਕੇ ਲੈ ਕੇ ਜਾਓ। ਉਹਨੇ ਉਸੇ ਵੇਲੇ ਸਾਨੂੰ ਇਹ ਰਜਿਸਟਰੀ, ਸਾਡੇ ਅੱਗੇ ਪੰਜ ਬੱਚਿਆਂ ਦੇ ਨਾਮ ਤੇ ਰਜਿਸਟਰੀ ਹੈਗੀ ਹੈ, ਅਸੀਂ ਪੰਜ ਕਜ਼ਨ ਹੈਗੇ, ਉਹਨਾਂ ਦੇ ਨਾਮ ਰਜਿਸਟਰੀ ਹੈਗੀ ਹੈ। ਉਹਨੇ ਸਾਡੇ ਨਾਲ ਫਟਾਫਟ ਇਹ ਰਜਿਸਟਰੀ ਕਰਕੇ ਸਾਨੂੰ ਬਾਈ ਹੈਂਡ ਦਿੱਤੀ। ਉਸ ਤੋਂ ਸਾਡੇ ਹੋਰ ਬਜ਼ੁਰਗ ਆਏ, ਇਹਦੇ ਸੱਜੇ ਪਾਸੇ, ਖੱਬੇ ਪਾਸੇ, ਅੱਗੇ ਪਿੱਛੇ ਸਾਰੇ ਜਗ੍ਹਾਵਾਂ ਉਹਦੀ ਇਹਦੀ ਕਿਰਪਾ ਦੇ ਨਾਲ ਲੈ ਲਿੱਤੀਆਂ ਗਈਆਂ, ਪਰ ਕਿਸੇ ਦੀ ਰਜਿਸਟਰੀ ਨਹੀਂ ਹੋ ਪਾਈ। ਇਹ ਸਾਰਾ ਮੰਦਿਰ ਜਿਹੜਾ ਹੈਗਾ ਮਾਈ ਰਾਣੀ ਦੀ ਕਿਰਪਾ ਨਾਲ ਦੋ ਹਜ਼ਾਰ ਸੋਲਾਂ ਤੋਂ ਸ਼ੁਰੂ ਹੋ ਕੇ ਅੱਜ ਤੱਕ ਇੱਥੇ ਘੱਟੋ ਘੱਟ ਇੱਕੀ ਦੇਵੀ ਦੇਵਤਾ ਇਹ ਬਿਰਾਜਮਾਨ ਹੋ ਗਏ। ਜਿਹੜੀ ਮਾਈ ਰਾਣੀ ਮਹਿਤਾਬ ਕੌਰ ਜੀ ਹੈ, ਇਹ ਸਾਕਸ਼ਾਤ ਕਲਯੁਗ ਦੀ ਦੇਵੀ ਹਨ। ਔਰ ਦਾਅਵੇ ਨਾਲ ਇਹ ਕਹਿਣਾ ਹੈ, ਇੱਥੇ ਜੋ ਵੀ ਕੋਈ ਭਗਤ ਸੱਤ ਦਿਨ ਲਗਾਤਾਰ ਜੋਤ ਲਗਾ ਕੇ ਜਾਂਦਾ ਹੈ, ਉਹਦੀ ਹਰ ਮਨੋਕਾਮਨਾ ਪੂਰਨ ਹੁੰਦੀ ਹੈ। ਔਰ ਇਹ ਕਲਯੁਗ ਦੀ ਦੇਵੀ ਹੈ। ਜਿਸ ਤਰ੍ਹਾਂ ਰਾਮ ਕ੍ਰਿਸ਼ਨ ਸਤਯੁਗ ਦੇ ਦੇਵਤੇ ਸੀਗੇ, ਉਸੇ ਤਰੀਕੇ ਨਾਲ ਬਜਰੰਗ ਬਲੀ ਜੀ, ਸ਼ੇਰਾਂ ਵਾਲੀ ਮਾਤਾ ਸਤਯੁਗ ਕਲਯੁਗ ਦੀ ਦੇਵੀ ਹੈਗੀ ਹੈ। ਔਰ ਇਹ ਮਾਤਾ ਰਾਣੀ ਮਹਿਤਾਬ ਕੌਰ ਵੀ ਕਲਯੁਗ ਦੀ ਦੇਵੀ ਹੈ, ਜਿਹੜੀ ਕਲਯੁਗ ਦੇ ਵਿੱਚ ਵਰਦਾਨ ਦਿੰਦੀ ਹੈ। ਆਹ ਪੰਜ ਮੂਰਤਾਂ ਮਾਈ ਰਾਣੀ ਦੀਆਂ ਪਈਆਂ ਨੇ, ਗਿਆਰਾਂ ਮੂਰਤਾਂ ਪਹਿਲਾਂ ਇੱਥੇ ਆਈਆਂ ਸੀਗੀਆਂ। ਇਹ ਸਾਰੀਆਂ ਲੋਕ ਆਪਣੇ ਆਪਣੇ ਘਰੇ ਲੈ ਗਏ ਨੇ। ਇਹ ਪੰਜ ਪਰਮੇਸ਼ਰ ਮਾਤਾ ਦੇ ਅਜੇ ਪਏ ਨੇ ਤੇ ਇਹ ਵੀ ਆਪਣੇ ਆਪਣੇ ਘਰੇ ਚਲੇ ਜਾਣਗੇ। ਆਹ ਮਾਤਾ ਰਾਣੀ ਦੀ ਪਹਿਲਾਂ ਮਟੀ ਬਣੀ ਹੋਈ ਹੈਗੀ ਹੈ। ਇਹ ਜਿਹੜੀ ਮਟੀ ਹੈਗੀ ਹੈ, ਇਹਨੂੰ ਹੀ ਪਹਿਲਾਂ ਅਸੀਂ ਪੂਜਦੇ ਸੀ। ਮਾਤਾ ਰਾਣੀ ਮੂਰਤੀ ਦੇ ਰੂਪ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਇੱਥੇ ਸਥਾਪਨ ਹੋਏ। ਔਰ ਮਾਤਾ ਰਾਣੀ ਦੇ ਅੱਜ ਕਿਰਪਾ ਦੇ ਨਾਲ ਇੱਥੇ ਡੇਲੀ ਲੰਗਰ ਲੱਗਦਾ ਹੈ ਜੀ। ਇੱਕ ਸਿਲਾਈ ਸੈਂਟਰ ਖੁੱਲ੍ਹਿਆ ਹੋਇਆ ਹੈ, ਇੱਕ ਬੱਚਿਆਂ ਦਾ ਸਕੂਲ ਖੁੱਲ੍ਹਿਆ ਹੋਇਆ ਹੈ ਔਰ ਪੂਰੇ ਪਿੰਡ ਵਾਸੀ ਤਨੋਂ ਮਨੋਂ ਧਨੋਂ ਨਾਲ ਇੱਥੇ ਸਹਿਯੋਗ ਕਰਦੇ ਨੇ ਔਰ ਜਿੰਨੇ ਵੀ ਲੋਕ ਇੱਥੇ ਆ ਰਹੇ ਨੇ, ਸਭ ਝੋਲੀਆਂ ਭਰ ਭਰ ਲੈ ਕੇ ਜਾ ਰਹੇ ਨੇ। ਕੋਈ ਖਾਲੀ ਨਹੀਂ ਜਾਂਦਾ ਜੀ। ਜੋ ਵੀ ਇੱਥੇ ਆ ਜੇ, ਸਭ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਇਹੀ ਮਾਤਾ ਰਾਣੀ ਦਾ ਇਤਿਹਾਸ ਹੈ, ਇਹੀ ਮਾਈ ਰਾਣੀ ਦੇ ਮੰਦਿਰ ਦਾ ਜੋ ਵੀ ਲੇਖਾ ਜੋਖਾ ਹੈ। ਮਾਤਾ ਰਾਣੀ ਸੁਣਨ ਵਾਲਿਆਂ ਨੂੰ ਤੇ ਕਰਨ ਵਾਲਿਆਂ ਨੂੰ, ਸਭ ਨੂੰ ਆਸ਼ੀਰਵਾਦ ਦੇਵੇ। ਜੈ ਮਾਈ ਰਾਣੀ।
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ।
ਜਿਹੜਾ ਸਿਲਾਈ ਸੈਂਟਰ ਚਲਾਇਆ ਜਾ ਰਿਹਾ, ਇਹਦੀ ਕੀ ਫੀਸ ਵਗੈਰਾ ਤੇ ਕੋਰਸ ਕਿੰਨੇ ਟਾਈਮ ਦਾ?
ਕੋਰਸ ਇਹ ਜੀ ਛੇ ਮਹੀਨਿਆਂ ਦੇ ਤੇ ਇੱਕ ਸਾਲ ਦਾ। ਇਹਦਾ ਕੋਈ ਵੀ ਖਰਚਾ ਨਹੀਂ, ਇਹ ਖਰਚਾ ਸਿਰਫ ਮੰਦਰ ਮਹਾਮਾਈ ਦੀ ਕਿਰਪਾ ਨਾਲ ਹੀ ਹੋ ਰਿਹਾ ਜੀ।
ਜਿਹੜਾ ਕੋਈ ਸਿੱਖਣਾ ਚਾਹੁੰਦਾ, ਉਹ ਕਿੱਥੇ ਕੰਟੈਕਟ ਕਿੱਥੇ ਕਰੇ?
ਮੇਰੇ ਨਾਲ ਹੀ ਕਰ ਸਕਦਾ ਜੀ, ਮੇਰੇ ਨੰਬਰ ਦੇ ਉੱਤੇ। ਮੈਂ ਰਾਮਪੁਰੇ ਵੀ ਰਹਿੰਦੀ ਹਾਂ, ਰਿਹਾਇਸ਼ ਮੇਰੀ ਰਾਮਪੁਰੇ ਦੀ ਹੈ ਤੇ ਮੇਰਾ ਨੰਬਰ ਹੈਗਾ ਬਾਹਠ ਅੱਠ ਸੌ ਸਤਾਹਠ ਇੱਕ ਸੌ ਨੌ ਜੀ।
ਫ੍ਰੀ ਆਫ ਕੋਸਟ ਹੋ।
ਪੂਰਾ ਜੀ।
ਇੱਥੇ ਸਿਰਫ ਲੇਡੀਜ਼ ਸੂਟ ਹੀ ਸਿਖਾਈ ਜਾਂਦੇ ਕਿ?
ਨਹੀਂ ਜੀ, ਲੇਡੀ ਸੂਟ, ਕੁੜਤੇ ਪਜਾਮੇ, ਅ, ਡਰੈਸਾਂ ਜੋ ਵਨ ਪੀਸ ਕਹਿ ਦਿੰਦੇ ਹਾਂ ਆਪਾਂ, ਅੰਬਰੇਲਾ ਕੱਟ, ਜੋ ਵੀ ਅੱਜ ਕੱਲ੍ਹ ਦਾ ਫੈਸ਼ਨ ਚੱਲ ਰਿਹਾ, ਸਰਾਰੇ ਗਰਾਰੇ, ਸਾਰੇ ਤਰ੍ਹਾਂ ਦਾ ਸਿਖਾਇਆ ਜਾ ਰਿਹਾ ਜੀ।
ये जी माता का स्वरूप जो है ज्योति का है और हर मंदिर में अखंड ज्योत जलती है। ये माता का स्वरूप साक्षात माता ही है। माता का स्वरूप अखंड ज्योति का ही है। हर मंदिर में नौ दिन लगातार माता ये।
आम मंदिर में एक होती है ना थोड़ी ज्योत, यहाँ पे कितनी है?
यहाँ पर यहाँ पर हर साल जितनी भक्त करवाते हैं बुकिंग, उसी हिसाब से तो इस बार कम से कम एक सौ डेढ़ सौ के करीब अखंड ज्योति यहाँ पर जल रही है इस बार।
और जो नवरात्रि हैं, इनकी देखभाल कैसे करनी चाहिए और जो लोग व्रत रखते हैं उनको क्या क्या कैसे इनका पूजन करना?
व्रत का मुख्य महत्व तो है माता का जितना ज़्यादा से ज़्यादा स्मरण किया जाए, ये भगवान के समीप जितना रहा जाए, नज़दीक भगवान के जितना रहा जाए। अर्थात माता का जैसे हम व्रत कर लेते हैं तो माता का नाम स्मरण, जप, पूजा, ध्यान वगैरह हम जितना अधिक से अधिक करें, वही सबसे ज़्यादा व्रत का महत्व है। बाकी फलाहार वगैरह रहना, नौ दिन अन्न का सेवन ना करना, जिससे हमारे शरीर में आलस्य ना आए, सुस्ती ना आए। हम भगवान का, माता रानी का, जगदम्बा मैया का नाम जप करते रहें, उसके समीप यानी उसके नज़दीक हम नौ दिन रहें माता के कम से कम, क्योंकि ये आज जो दिन है ये सृष्टि का प्रारंभ का दिन है। आज भगवान ब्रह्मा जी ने सृष्टि प्रारंभ की थी इस दिन से, तो इसीलिए इसका महत्व है इस दिन का। चैत्र नवरात्रि जो शुक्ल पक्ष प्रतिपदा आज की है, आज से नया संवत्सर चलता है, इसी दिन ब्रह्मा जी ने सृष्टि का प्रारंभ इसी दिन से किया था। सनातन धर्म के अनुसार ये मान्यता इसी तिथि की है। इसलिए नौ दिन सबसे पहले हमारे सनातन धर्म में सना ये माता की पूजा यानी शक्ति रूप में माता की रूप पूजा की जाती है, जिससे हमें हर काम की शक्ति, प्रेरणा मिलती रहे।
पंडित जी, ये खंड जो जो जगा के जाता है, वो इसकी देखभाल वही व्यक्ति करता है?
नहीं, इसकी जो तो ब्राह्मण ही करते हैं इसकी देखभाल, तो जो यहाँ पर रहते हैं, जैसे मैं रह रहा हूँ तो मैं ही करूँगा साथ में।
और जो अंतिम दिन होगा, नवमी का दिन?
उस नवमी वाले दिन जो भक्त भी पहुंच जाएंगे, जो दूर से हैं वो नहीं आ पाएंगे, जो नज़दीक हैं उन वो उस दिन हवन वगैरह, गणेश जी का पूजन वगैरह और उसके बाद हवन किया जाएगा। पूर्णाहुति होगी नवमी वाले दिन, रामनवमी को सत्रह तारीख।
ਮੈਂ ਸਤਪਾਲ ਰਾਮਪੁਰਾ ਫੂਲ ਤੋਂ।
ਅੱਛਾ, ਕਿੰਨੇ ਚਿਰ ਤੋਂ ਤੁਸੀਂ ਆ ਰਹੇ ਹੋ ਮੰਦਿਰ 'ਚ? ਸਾਨੂੰ ਪਤਾ ਲੱਗਿਆ ਇੱਥੇ।
ਮੈਂ ਤਾਂ ਜੀ ਦੇਖੋ ਆਪਦੇ ਜਿਹੜੀ ਸਮਾਧ ਸੀ ਇੱਥੇ, ਆਪਦੇ ਬਚਪਨ ਤੋਂ ਹੀ ਜਾਣਦਾ ਮੈਂ। ਮੈਂ ਆਪਦੀ ਦਾਦੀ ਨਾਲ ਆਉਂਦਾ ਹੁੰਦਾ ਸੀਗਾ ਤੇ ਪਚਵੰਜਾ ਸਾਲ ਦੀ ਮੇਰੀ ਉਮਰ ਆ ਹੁਣ ਇਸ ਵਕਤ। ਇਹ ਮਾਈ ਦੀ ਰਾਣੀ ਦੇ ਮੰਦਰ ਹੋਰ ਵੀ ਹੈ, ਜਿਵੇਂ ਕਿ ਸੰਘੇੜੇ ਹੈ, ਸੰਘੇੜਿਆਂ ਤੋਂ ਬਾਅਦ ਬਰਨਾਲੇ ਵੀ ਹੈ ਮੰਦਰ ਜੀ ਇਹਨਾਂ ਦਾ, ਬਰਨਾਲੇ ਤੋਂ ਬਾਅਦ ਹੰਡਿਆਏ ਹੈ ਜੀ ਤੇ ਬੱਲੂਆਣੇ ਬਠਿੰਡੇ ਜੀ ਤੇ ਇੱਕ ਆਹ ਰਾਮਪੁਰਾ ਫੂਲ ਹੈ ਜੀ ਇਹ। ਤੇ ਜਿਹੜੇ ਦੂਜੇ ਬਹੁਤ ਵਧੀਆ ਮੰਦਰ ਬਣੇ ਹੋਏ ਜੀ, ਇਹ ਬਹੁਤ ਵਧੀਆ ਬਿਲਡਿੰਗਾਂ ਬਣੀਆਂ ਹੋਈਆਂ। ਇੱਥੇ ਰਹਿਣ ਸਹਿਣ ਦਾ ਵੀ ਪ੍ਰਬੰਧ ਹੈਗਾ ਜੀ। ਜੇ ਕਿਸੇ ਨੇ ਰਾਤ ਨੂੰ ਰਹਿਣਾ ਹੋਵੇ, ਇੱਥੇ ਮੰਦਰ 'ਚ ਪ੍ਰਬੰਧ ਹੈ ਜੀ। ਤੇ ਲੰਗਰ ਇੱਥੇ ਡੇਲੀ ਚੱਲਦਾ, ਫ੍ਰੀ ਚੱਲਦਾ ਜੀ। ਤੇ
ਹੋਰ ਕਿਹੜੇ ਦਿਨ ਤਿਉਹਾਰ ਮਨਾਏ ਜਾਂਦੇ ਇੱਥੇ?
ਬਸ ਇੱਥੇ ਮੇਨ ਤਾਂ ਜੀ ਅਸੀਂ ਨਵਰਾਤੇ ਮਨਾਉਂਦੇ ਹਾਂ, ਦੀਵਾਲੀ ਦੁਸਹਿਰਾ ਤਾਂ ਮਨਾਉਂਦੇ ਜੀ। ਸਾਰੇ ਭਗਵਾਨਾਂ ਦੀਆਂ ਇੱਥੇ ਮੂਰਤੀਆਂ ਲੱਗੀਆਂ ਹੋਈਆਂ। ਸਾਰੇ ਇੱਥੇ ਅਸੀਂ ਧਰਮ ਦਾ ਸਤਿਕਾਰ ਕਰਦੇ ਹਾਂ ਜੀ। ਹੈਂ ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ ਸਾਰੇ ਧਰਮਾਂ ਨੂੰ, ਤੇ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਰੱਖਦੇ ਅਸੀਂ ਮਨ 'ਚ। ਤੇ ਸੱਚੀ ਭਾਵਨਾ ਨਾਲ ਆਓ ਤੇ ਇੱਥੇ ਆਪਦੀਆਂ ਸ- ਮਨੋਕਾਮਨਾ ਪੂਰੀਆਂ ਹੁੰਦੀਆਂ ਇੱਥੇ। ਕੋਈ ਇਹੋ ਜਿਹੀ ਗੱਲ ਨਹੀਂ ਕਿ ਵੀ ਅਸੀਂ ਕਿਸੇ ਨੂੰ ਧਰਮ ਨੂੰ ਟਾਰਗੇਟ ਕਰੀਏ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ।
ਬੜੇ ਭਾਗਾਂ ਵਾਲੀ ਹੁੰਦੀ ਐ ਉਹ ਥਾਂ, ਜਿੱਥੇ ਮਾਂ ਦੀ ਜੋਤ ਜਗਦੀ। ਮਾਏ ਨੀ ਮਾਏ ਮੈਨੂੰ ਚੋਲਾ ਬਣਾ ਲੈ, ਮਾਏ ਨੀ ਮਾਏ ਮੈਨੂੰ ਚੋਲਾ ਬਣਾ ਲੈ, ਚੋਲਾ ਬਣਾ ਕੇ ਮੈਨੂੰ ਤਨ ਤੇ ਸਜਾ ਲੈ, ਚੋਲਾ ਬਣਾ ਕੇ ਆਪਣੇ ਤਨ ਤੇ ਸਜਾ, ਤੇਰੇ ਤਨ ਉੱਤੇ ਸਜਦੀ ਰਹਾਂ, ਸਜਦੀ ਰਹਾਂ, ਜਿੱਥੇ ਮਾਂ ਦੀ ਜੋਤ ਜਗਦੀ। ਬੜੇ ਭਾਗਾਂ ਵਾਲੀ ਹੁੰਦੀ ਐ ਉਹ ਥਾਂ, ਜਿੱਥੇ ਮਾਂ ਦੀ ਜੋਤ ਜਗਦੀ। ਮਾਏ ਨੀ ਮਾਏ ਮੈਨੂੰ ਚੂੜਾ ਬਣਾ ਲੈ, ਮਾਏ ਨੀ ਮਾਏ ਮੈਨੂੰ ਚੂੜਾ ਬਣਾ ਲੈ, ਚੂੜਾ ਬਣਾ ਕੇ ਮੈਨੂੰ ਬਾਹਾਂ ਵਿੱਚ ਸਜਾ ਲੈ, ਚੂਹਾ ਬਣਾ ਕੇ ਮੈਨੂੰ ਬਾਹਾਂ 'ਚ ਸਜਾ ਲੈ, ਤੇਰੇ ਬਾਹਾਂ ਵਿੱਚ ਸਜਦੀ ਰਹਾਂ, ਸਜਦੀ ਰਹਾਂ, ਜਿੱਥੇ ਮਾਂ ਦੀ ਜੋਤ ਜਗਦੀ। ਬੜੇ ਭਾਗਾਂ ਵਾਲੀ ਹੁੰਦੀ ਐ ਉਹ ਥਾਂ, ਜਿੱਥੇ ਮਾਂ ਦੀ ਜੋਤ ਜਗਦੀ। ਮਾਏ ਨੀ ਮਾਏ ਮੈਨੂੰ ਨਿਤ ਬਣਾ ਲੈ, ਮਾਏ ਨੀ ਮਾਏ ਮੈਨੂੰ ਟਿੱਕਾ ਬਣਾ ਲੈ, ਟਿੱਕਾ ਬਣਾ ਕੇ ਮੈਨੂੰ ਮੱਥੇ ਤੇ ਸਜਾ ਲੈ, ਟਿੱਕਾ ਬਣਾ ਕੇ ਆਪਣੇ ਮੱਥੇ ਤੇ ਸਜਾ ਲੈ, ਤੇਰੇ ਮੱਥੇ ਉੱਤੇ ਸਜਦੀ ਰਹਾਂ, ਸਜਦੀ ਰਹਾਂ, ਜਿੱਥੇ ਮਾਂ ਦੀ ਜੋਤ ਜਗਦੀ। ਬੜੇ ਭਾਗਾਂ ਵਾਲੀ ਹੁੰਦੀ ਐ ਉਹ ਥਾਂ, ਜਿੱਥੇ ਮਾਂ ਦੀ ਜੋਤ ਜਗਦੀ। ਮਾਏ ਨੀ ਮਾਏ ਮੈਨੂੰ ਬਚੂਏ ਬਣਾ ਲੈ, ਮਾਏ ਨੀ ਮਾਏ ਮੈਨੂੰ ਪੰਜੇਬ ਬਣਾ ਲੈ, ਤੇਰੇ ਪੈਰਾਂ ਵਿੱਚ ਸਜਦੀ ਰਹਾਂ, ਸਜਦੀ ਰਹਾਂ, ਜਿੱਥੇ ਮਾਂ ਦੀ ਜੋਤ ਜਗਦੀ। ਬੜੇ ਭਾਗਾਂ ਵਾਲੀ ਹੁੰਦੀ ਐ ਉਹ ਥਾਂ, ਜਿੱਥੇ ਮਾਂ ਦੀ ਜੋਤ ਜਗਦੀ। ਜੈਕਾਰਾ ਸ਼ੇਰਾਂ ਵਾਲੀ ਮਾਂ ਦਾ,
ਜੈਕਾਰਾ ਮਾਈ ਮਹਿਤਾਬ ਕੌਰ ਦਾ।
ਬੋਲ ਸਾਚੇ ਦਰਬਾਰ ਕੀ।
जागो मैया जी जगाने वाले आ गए, जागो मैया जी जगाने वाले आ गए, जगाने वाले आ गए, माँ तेरे दीवाने आ गए, जगाने वाले आ गए, माँ तेरे दीवाने आ गए। जागो मैया जी जगाने वाले आ गए, जागो मैया जी जगाने वाले आ गए। चुपके चुपके गई बाजार पायल लाई घुंघरू लाल, चुपके चुपके गई बाजार पायल लाई घुंघरू लाल। पहनो मैया जी पहनाने वाले आ गए, पहनो मैया जी पहनाने वाले आ गए। जागो मैया जी जगाने वाले आ गए, जगाने वाले आ गए, माँ तेरे दीवाने आ गए, जगाने वाले आ गए, माँ तेरे दीवाने आ गए। जागो मैया जी जगाने वाले आ गए, जागो मैया जी जगाने वाले आ गए। चुपके चुपके गई बाजार लहंगा लाई चुनरी लाल, चुपके चुपके गई बाजार लहंगा लाई चुनरी लाल। पहनो मैया जी पहनाने वाले आ गए, पहनो मैया जी पहनाने वाले आ गए।
जागो मैया जी जगाने वाले आ गए, जागो मैया जी जगाने वाले आ गए।
जागो मैया
चुपके चुपके गई बाजार चूड़ा लाई ਮੀਨੇ ਦਾ, ਚੁਪਕੇ ਚੁਪਕੇ ਗਈ ਬਾਜ਼ਾਰ ਚੂੜਾ ਲਾਈ ਮੀਨੇ ਦਾ। ਪਾਓ मैया जी पहनाने वाले आ गए, पहनो मैया जी पहनाने वाले आ गए, जागो मैया जी जगाने वाले आ गए, जागो मैया जी जगाने वाले आ गए, जगाने वाले आ गए, माँ तेरे दीवाने आ, जगाने वाले आ गए, माँ तेरे दीवाने आ गए, जागो मैया जी जगाने वाले आ गए, जागो मैया जी जगाने वाले आ गए।